ਅੱਜ ਆਪਾਂ ਆਏ ਆ ਸਟਾਰ ਕਾਰ ਪੁਆਇੰਟ ਤੇ, ਸ਼ਹਿਰ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਦੇ ਵਿੱਚ। ਬਾਈ ਹੁਣਾਂ ਕੋਲੇ ਹਰ ਤਰ੍ਹਾਂ ਦੀਆਂ ਗੱਡੀਆਂ ਏ, ਸਾਰੀਆਂ ਓਰੀਜਨਲ ਗੱਡੀਆਂ ਹੁੰਦੀਆਂ, ਤਕਰੀਬਨ ਸਾਰਾ ਜੈਨੂਅਨ ਕੰਮ ਆ। ਬਾਈ ਹੁਣਾਂ ਨਾਲ ਆਪਾਂ ਡਿਟੇਲ ਲੈਨੇ। ਬਾਈ, ਕੀ ਹਾਲ ਚਾਲ ਜੀ?
ਬਹੁਤ ਵਧੀਆ। ਪਹਿਲਾਂ ਤੁਹਾਡੇ ਸਾਰੇ ਜਿਹੜੇ ਤੁਹਾਡੇ ਫੋਲੋਵਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ
ਬਾਈ, ਕਿਹੜੀਆਂ ਕਿਹੜੀਆਂ ਗੱਡੀਆਂ, ਕਿਹੜਾ ਸੈਗਮੈਂਟ ਆ ਤੇ ਕਿੱਥੋਂ ਸ਼ੁਰੂ ਕਰੀਏ ਜੀ ਆਪਾਂ?
ਆਪਾਂ ਆਜੋ ਇੱਕ ਨੰਬਰ ਤੇ ਕਰ ਦਿੰਦੇ ਸ਼ੁਰੂ ਉਧਰ ਹੀ।
ਚਲੋ ਜੀ। ਇਹ ਕਿਹੜੀ ਗੱਡੀ ਆ ਗਈ ਪਹਿਲੀ ਆਪਣੇ ਕੋਲੇ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, L X I model ਹੈ, ਪੇਡ ਨੰਬਰ ਇਹਦੇ ਲੱਗਿਆ, ਟਾਇਰ ਇਹਦੇ ਬਿਲਕੁਲ ਨਵੇਂ ਆ ਤੇ ਤੇਰਾਂ ਮਾਡਲ ਹੈ ਜੀ।
ਕੀ ਰੇਟ ਆ ਜੀ ਇਹਦਾ?
ਇਹਦਾ ਰੇਟ ਹੈਗਾ ਜੀ ਸਵਾ ਦੋ ਲੱਖ ਰੁਪਈਆ ਜੀ।
ਠੀਕ ਆ, ਟੈਂਕੀ ਤੋਂ ਹੀ ਫੁੱਲ ਕਰਾ ਕੇ ਦਿੰਦੇ ਹਰੇਕ ਗੱਡੀ ਦੀ।
ਟੈਂਕੀ ਇਹਦੀ ਫੁੱਲ ਕਰਵਾ ਕੇ ਦੇਵਾਂਗੇ ਜੀ, ਉਹ ਵੀ ਜਿਹੜੇ ਤੁਹਾਡੇ ਥਰੂ ਆਏ ਉਹਨਾਂ ਨੂੰ ਜ਼ਰੂਰ ਕਰਾ ਕੇ ਦੇਵਾਂਗੇ।
ਠੀਕ ਆ ਜੀ। ਆ ਅੱਗੇ ਆਪਣੇ ਕੋਲੇ ਸਵਿਫਟ ਆ ਗਈ ਜੀ ਵੀ ਡੀ I। ਇਹ ਬਾਈ ਕਿਹੜਾ ਮਾਡਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਇਹਦਾ ਰੇਟ ਹੈਗਾ ਸਾਢੇ ਚਾਰ ਲੱਖ ਰੁਪਈਆ, ਸੈਕੰਡ ਓਨਰ ਹੈ ਜੀ, ਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਇਹਨੂੰ।
ਉੱਦਾਂ ਗੱਡੀ ਕੰਡੀਸ਼ਨ ਵਾਈਜ਼ ਓਕੇ ਆ ਬਿਲਕੁਲ?
ਮੈਂ ਨਾ ਲੱਗੀ ਵੱਜੀ ਦੀ ਪੇਂਟ ਦੀ ਸਾਡੀ ਗਾਰੰਟੀ ਹੈ ਜੀ।
ਚੱਲੀ ਜੈਨੂਅਨ ਆ ਜੀ ਇਹ?
ਚੱਲੀ ਜੈਨੂਅਨ ਹੀ ਚੱਲੀ ਹੈਗੀ ਇਕਿਆਸੀ ਹਜ਼ਾਰ ਜੀ।
ਠੀਕ ਆ ਜੀ। ਆਪਣੇ ਕੋਲੇ ਇਹ ਕਿਹੜਾ ਮਾਡਲ ਆ ਜੀ?
ਇਹਦਾ ਪੰਜਾਬ ਨੰਬਰ ਜੀ, ਸੈਕੰਡ ਓਨਰ ਹੈ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਵੀ ਡੀ I।
Genuine ਆ ਜੀ ਗੱਡੀ ਸਾਰੀ ਇਹ?
ਹਾਂਜੀ, ਲਾਏ ਟਾਇਰ ਤੁਹਾਡੇ ਸਾਹਮਣੇ ਬਹੁਤ ਸੋਹਣੇ ਲੱਗਿਆ, ਟਾਇਰ ਵੀ ਅੱਸੀ ਕੁ ਪਰਸੈਂਟ ਹੈਗੇ, ਸ਼ੀਟ ਕਵਰ ਇਹਦੇ ਜਮਾਂ ਬ੍ਰੈਂਡ ਨਿਊ ਹੈ।
ਇਹ ਕਿੰਨੇ ਦੇਣੀ ਆ ਜੀ ਆਪਾਂ ਗੱਡੀ?
ਇਹ ਵੀ ਆਪਾਂ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਕਰਦੇ ਹਾਂ, ਬਾਕੀ ਟੈਂਕੀ ਇਹਦੀ ਵੀ ਤੁਹਾਡੇ ਕਹਿਣ ਤੇ ਫੁੱਲ ਕਰਾ ਦਾਂਗੇ।
ਚਲੋ ਜੀ, ਇਹ ਦੋਵੇਂ ਸੇਮ ਹੀ ਗੱਡੀਆਂ ਤੇ ਸੇਮ ਹੀ ਰੇਟ ਹੋ ਗਿਆ ਨਾ।
ਸੇਮ ਹੀ ਰੇਟ ਹੀ, ਕਿਉਂਕਿ ਇਹ ਵੀ ਇਹ ਵੀ ਪੰਦਰਾਂ ਮਾਡਲ ਹੈ, ਇਹ ਵੀ ਪੰਦਰਾਂ ਮਾਡਲ ਹੈ।
ਗੱਡੀਆਂ ਵੀ ਸੋਹਣੀਆਂ। ਠੀਕ ਆ ਜੀ, ਗੱਡੀਆਂ ਦੋਵੇਂ ਸੋਹਣੀਆਂ।
ਹਾਂਜੀ, ਬਹੁਤ ਸੋਹਣੀ ਹੈ ਜੀ।
ਆ ਅੱਗੇ Breeza ਆ ਗਈ ਜੀ।
ਹਾਂ, ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਜ਼ੈਡ ਈ ਮਾਡਲ ਹੈ ਜੀ, ਲਾਈਟ ਟਾਇਰ ਇਹਨੂੰ ਦੋ ਹਜ਼ਾਰ ਸਤਾਰਾਂ ਦੇ ਲੱਗੇ ਹੋਏ ਆ, ਸ਼ੀਟ ਕਵਰ ਇਹਦੇ ਬਿਲਕੁਲ ਬ੍ਰੈਂਡ ਨਿਊ ਹੈ, ਗੱਡੀ ਲੱਗੀ ਵੱਜੀ ਦੀ ਪੇਂਟ ਦੀ ਸਾਡੀ ਗਾਰੰਟੀ ਹੁੰਦੀ, ਤੁਹਾਨੂੰ ਪਤਾ ਹੀ ਹੈ।
ਮਾਡਲ। ਠੀਕ ਆ ਜੀ। ਇਹ ਬਈ ਕਿੰਨੇ ਕੁ ਦੀ ਗੱਡੀ, ਕੀ ਰੇਟ ਆ ਜੀ ਇਹਦਾ?
ਇਹਦਾ ਰੇਟ ਹੈਗਾ ਜੀ ਸਾਢੇ ਛੇ ਲੱਖ ਰੁਪਈਆ ਜੀ।
ਟੈਂਕੀ ਇਹਦੀ ਵੀ ਆਪਾਂ ਨੂੰ ਫੁੱਲ ਹੀ ਮਿਲੂਗੀ?
ਫੁੱਲ ਜੀ, ਫੁੱਲ ਫੁੱਲ ਟੈਂਕੀ ਫੁੱਲ ਜੀ, ਇਹਦੀ ਫੁੱਲ ਮਿਲੂਗੀ, ਸੈਕੰਡ ਓਨਰ ਇਹਦਾ ਜੀ।
ਲਓ ਜੀ, ਟੈਂਕੀ ਆਪਾਂ ਨੂੰ ਇਹਦੀ ਵੀ ਫੁੱਲ ਮਿਲ ਜਾਣੀ ਆ। ਤੇ ਹਾਂ, ਨਹੀਂ ਗੱਡੀ ਵੀ ਸੋਹਣੀ ਆ ਬਾਈ ਇਹ, ਗੱਡੀ 'ਚ ਵੀ ਕੋਈ ਕਮੀ ਨਹੀਂ।
ਹਾਂਜੀ,
ਅੱਗੇ ਆ ਗਿਆ ਜੀ ਯਮਦੂਤ ਦਾ ਝੋਟਾ।
ਅੱਗੇ Scorpio,
ਇਹ ਹਰੇਕ ਬੰਦੇ ਦੀ ਪਸੰਦ ਆ ਇਹ ਗੱਡੀ। ਲਾਏ ਲੋਏ ਬਾਈ ਉਹਨਾਂ ਨੇ ਪੂਰੇ ਸ਼ੌਂਕ ਨਾਲ ਪਾਏ ਹੋਏ ਆ। ਗੱਡੀ ਪਤਾ ਹੀ ਨਹੀਂ ਲੱਗਦਾ ਇਸ ਟਾਈਮ ਆ ਕਿ ਦੂਜੀ ਆ ਗੱਡੀ। ਕਿਹੜਾ ਮਾਡਲ ਆ ਬਾਈ, ਕੀ ਡਿਟੇਲ ਇਹਦੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੀ ਐਸ ਐਲ ਈ ਹੈ, ਵੀਹ ਦੇ ਲਾਈਟ ਟਾਇਰ ਲੱਗੇ ਹੋਏ ਨੇ ਜੀ।
ਠੀਕ ਆ ਜੀ। ਇਹ ਕਿਵੇਂ ਚਾਲ ਚਲਾਵੇ ਇਹਦੀ, ਇੰਜਨ ਗੇਅਰ ਤੇ ਕਿਵੇਂ ਆ?
ਮੈਂ ਨਾ ਬਿਲਕੁਲ ਨਵੀਂ ਇੰਜਨ ਗੇਅਰ ਦੀ, ਮੈਂ ਨਾ ਹਰ ਪਾਸੇ ਜਿੱਥੇ ਖੜ ਗਈ ਲੋਕ ਪੁੱਛਣਗੇ ਕਿ ਇਹ ਸਾਲੀ ਚੀਜ਼ ਕੀ ਹੈ।
ਨਹੀਂ ਵਾਕਈ ਗੱਡੀ ਬਈ ਵਾਕਈ ਸੋਹਣੀ ਇਹ। ਤੇ ਬਾਕੀ ਟੈਂਕੀ ਤੁਹਾਨੂੰ ਇਹਦੀ ਵੀ ਫੁੱਲ ਹੀ ਮਿਲੂਗੀ।
ਟੈਂਕੀ ਇਹਦੀ ਫੁੱਲ,
ਇਹ ਦੇਖ ਲਓ, ਇਹਦੀ ਟੈਂਕੀ ਜ਼ਿਆਦਾ ਪੈਸਿਆਂ ਨਾਲ ਭਰਦੀ ਆ।
ਮੈਂ ਨਾ ਜਿੰਨੇ ਮਰਜ਼ੀ ਲੱਗ ਜਾਣ ਕੋਈ ਗੱਲ ਨਹੀਂ।
ਇਹਦਾ ਕੀ ਰੇਟ ਆ ਜੀ?
ਇਹਦਾ ਰੇਟ ਹੈਗਾ ਜੀ ਚਾਰ ਲੱਖ ਰੁਪਈਆ।
ਠੀਕ ਆ, ਬਾਕੀ ਮੌਕੇ ਤੇ ਤੁਸੀਂ ਮਾਨਤਾਨ ਤਾਂ ਕਰ ਹੀ ਦੇਣਾ, ਉਹ ਤਾਂ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਮਾਨਤਾਨ ਦਾ ਤਾਂ, ਹੈਨਾ?
ਫੁੱਲ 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 ਜੀ, ਫੁੱਲ ਫੁੱਲ ਓਰੀਜਨਲ ਨੰਬਰ ਹੈ ਜੀ, ਪੀ ਬੀ ਉਨੱਤੀ ਇਹਦਾ। ਤੇ ਲੱਗੀ ਵੱਜੀ ਤੁਹਾਨੂੰ ਪਤਾ ਆਪਣੀ ਹਰ ਗੱਡੀ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਆ, ਚਲੋ। ਨਹੀਂ ਬਿਲਕੁਲ, ਇਹੀ ਚੀਜ਼ ਦੀ ਤੁਹਾਡੀ ਪਛਾਣ ਆ ਵੀ ਤੁਸੀਂ ਲੱਗੀ ਵੱਜੀ ਗੱਡੀ ਚੱਕਦੇ ਨਹੀਂ ਮੇਰੇ ਖਿਆਲ 'ਚ ਤਾਂ ਤੁਸੀਂ, ਹੈਨਾ?
ਹਾਂਜੀ ਹਾਂ, ਮੈਂ ਨਾ ਆਪਣਾ ਆਪਣੇ ਕਾਰ ਪਿਆ ਜਿਹੜਾ ਆ ਗਿਆ ਖਾਲੀ ਮੁੜ ਕੇ ਨਹੀਂ ਜਾਂਦਾ ਜੀ।
ਨਹੀਂ ਠੀਕ ਆ।
ਹਾਂਜੀ,
ਆਹ ਅੱਗੇ I twenty ਆ ਗਈ, ਇਹ ਕਿਹੜਾ ਮਾਡਲ ਆ ਗਈ ਜੀ?
ਇਹ ਦੋ ਹਜ਼ਾਰ ਪੰਦਰਾਂ ਜੀ, ਮੈਗਨਾ ਆਪਸ਼ਨ ਵਾਲੇ, ਪੀ ਬੀ ਤਰਤਾਲੀ ਨੰਬਰ ਦੀ, ਲਾਈਟ ਟਾਇਰ ਇਹਨੂੰ ਬਹੁਤ ਸੋਹਣੇ ਲੱਗੇ ਹੋਏ ਆ, ਟਾਇਰ ਹੈਗੇ ਅੱਸੀ ਕੁ ਪਰਸੈਂਟ, ਸਟੀਅਰਿੰਗ ਦੇ ਬਟਨ ਆਪਸ਼ਨ 'ਚ ਆ ਜਾਂਦੇ ਆ, ਤੇ ਲੱਗੀ ਵੱਜੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ ਜੀ। ਇਹਦਾ ਬਾਈ ਕੀ ਰੇਟ ਆਉਂਦਾ ਜੀ?
ਇਹਦਾ ਰੇਟ ਹੈਗਾ ਜੀ ਸਾਢੇ ਚਾਰ ਲੱਖ ਰੁਪਈਆ ਜੀ।
ਬਾਕੀ ਤੁਸੀਂ ਮਾਣ ਤਾਨ ਮੌਕੇ ਤੇ ਕਰ ਦੋਗੇ ਤੇ ਟੈਂਕੀ ਫੁੱਲ ਇਹਦੀ ਵੀ।
ਟੈਂਕੀ ਇਹਦੀ ਫੁੱਲ ਜੀ।
ਚਲੋ,
ਟੈਂਕੀ ਤੇ ਗੱਲ ਕਰਨੀ, ਟੈਂਕੀ ਤਾਂ ਫੁੱਲ ਹੀ ਦੇਣੀ ਜਿਹੜਾ ਆ ਜਾਏ।
ਟੈਂਕੀਆਂ ਫੁੱਲ ਹੀ ਰਹਿਣਗੀਆਂ।
ਹਾਂਜੀ, ਫੁੱਲ ਹੀ ਰਹੂਗੀ।
ਤੇ ਆਹ ਬਾਈ ਅੱਗੇ ਆ ਗਈ, ਇਹਦਾ ਕੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਆ ਲੈ ਲਾ ਆਪਦਾ ਇਹ। ਦੋ ਹਜ਼ਾਰ ਚੌਦਾਂ ਮਾਡਲ ਹੈ, ਆਸਤਾ, ਪੁਸ਼ ਬਟਨ ਸਟਾਰਟ ਹੈ ਜੀ। ਅਲਾਏ ਟਾਇਰ ਇਹਨੂੰ ਓਰੀਜਨਲ ਜਿਹੜੇ ਨਾਲ ਆਉਂਦੇ ਉਹੀ ਹੈ। ਇਹਦਾ ਵੀ ਆਪਾਂ ਨੰਬਰ ਪੀਬੀ ਕਰਕੇ,
ਪੰਜਾਬ ਨੰਬਰ ਕਰਾ ਕੇ ਦਿਓਗੇ ਤੁਸੀਂ ਇਹ?
ਹਾਂ, ਪੰਜਾਬ ਨੰਬਰ ਕਰਕੇ ਦਵਾਂਗੇ ਜੀ।
ਗੱਡੀ ਇਹ ਵੀ ਸੋਹਣੀ ਆ। ਇਹਦੇ ਪੀਸ ਵਗੈਰਾ ਸਾਰੇ ਨਾਲ ਦੇ ਆ, ਸ਼ੀਸ਼ੇ ਵਗੈਰਾ ਜੀ?
ਸਾਰੇ ਪੀਸ, ਲੱਗੀ ਵੱਜੀ ਦੀ ਆਪਣੀ ਫੁੱਲ ਗਾਰੰਟੀ ਇਹਦੀ ਵੀ ਜੀ।
ਇਹ ਟੌਪ 'ਚ ਆ ਜਾਂਦਾ ਮਾਡਲ ਆਸਤਾ, ਹੈ ਨਾ?
ਹਾਂਜੀ, ਟੌਪ 'ਚ, ਕਿਉਂਕਿ ਸਟੀਅਰਿੰਗ ਦੇ ਬਟਨ, ਪਿੱਛੇ ਵੈਪਰ, ਇਹਦੇ ਸਭ ਕੁਝ ਆ ਜਾਂਦਾ ਜੀ।
ਠੀਕ ਆ ਜੀ,
ਤੇ ਪੀਬੀ ਉਨੱਤੀ ਇਹਨੂੰ ਆਪਾਂ ਕਰਵਾ ਕੇ ਦਵਾਂਗੇ, ਸੈਕੰਡ ਓਨਰ ਬਣੂਗਾ ਇੱਧਰ।
ਠੀਕ ਆ ਜੀ। ਆਹ ਗੱਡੀ ਸਭ ਤੋਂ ਸੋਹਣੀ ਲੱਗੀ ਆ ਮੈਨੂੰ। ਇਹਦਾ ਦੱਸੋ, ਇਹਦਾ ਕੀ, ਕਿਹੜਾ ਮਾਡਲ ਆ, ਕਿੱਦਾਂ ਦੀ ਗੱਡੀ ਹੈ ਜੀ ਇਹ?
ਇਹ ਤਾਂ ਫਿਰ ਇਹੋ ਦਾ ਇਹੋ ਹੀ ਹੈ ਇਹ।
<laughs> ਇਹ ਤਾਂ ਹੀ ਤੁਸੀਂ ਫਿਰ ਪਹਿਲੇ ਨੰਬਰ ਤੇ ਲਾਈ ਹੈ ਨਾ, ਬੈਕ ਕਰਕੇ।
ਹਾਂਜੀ ਹਾਂਜੀ, ਨਹੀਂ, ਇਹ ਹਲੇ ਰਾਤ ਹੀ ਲੈ ਕੇ ਆਂਦੀ ਏ ਤੇ ਅਜੇ ਰਾਤੀ ਲੈ ਕੇ ਆਂਦੀ ਏ।
ਅੱਛਾ ਜੀ।
ਪੀਬੀ ਤਰਤਾਲੀ ਨੰਬਰ ਦੀ, ਪੇਡ ਨੰਬਰ ਲੱਗਾ ਵੀਹ ਵੀ ਇਹਨੂੰ, ਤੇ ਮਾਡਲ ਇਹ ਵੀ ਪੰਦਰਾਂ ਦੇ, ਲਾਈਟਰ ਇਹਨੂੰ ਕਾਫੀ ਮਹਿੰਗੇ ਵਾਲੇ ਲੱਗੇ ਹੋਏ ਆ।
ਹਾਂ,
ਟਾਇਰ ਵੀ ਮੇਰੇ ਹਿਸਾਬ ਨਾਲ ਨੱਬੇ ਕੁ ਪੈਸੇ ਹੈਗੇ ਇਹਦੇ।
ਨਹੀਂ ਸੋਹਣੀ ਆ। ਇਹਦਾ ਜਿਹੜੇ ਹਿਸਾਬ ਨਾਲ ਖੜਾਵਾ ਗੱਡੀ ਦਾ, ਇਹ ਜਿਹੜਾ ਆ ਗਿਆ ਵੇਖਣ ਤੇ ਛੱਡ ਕੇ ਨਹੀਂ ਜਾਂਦਾ, ਕਮੀ ਕੋਈ ਨਹੀਂ।
ਹਾਂ
ਇਹਦੇ ਨੰਬਰ ਵੀ ਸੋਹਣਾ ਲੱਗਿਆ ਗੱਡੀ ਦੇ, ਲਾਏ ਟਾਇਰ
ਹਾਂ ਹਾਂ, ਇਹ ਨੰਬਰ ਵੀ ਸੋਹਣਾ ਲੱਗਾ ਤੇ ਸ਼ੀਟ ਕਵਰ ਇਹਦੇ ਬੜੇ ਸੋਹਣੇ ਵਿੱਚ ਲੱਗੇ ਤੇ ਉਹ ਸਕਰੀਨ ਜੀ ਵੀ ਲੱਗੀ ਹੋਈ ਵਿੱਚ ਇਹਦੇ, ਤੁਸੀਂ ਵੇਖੋ, ਸਕਰੀਨ ਜੀ ਵੀ ਲੱਗੀ ਹੋਈ, ਕਰੋ ਚੈੱਕ।
ਇਹਦੇ ਵਿੱਚ, ਮੇਰੇ ਟੱਚ ਸਕਰੀਨ, ਬੈਕ ਕੈਮਰਾ ਹੈ ਨਾ।
ਹਾਂ, ਟੱਚ ਸਕਰੀਨ ਲੱਗੀ, ਸ਼ੀਟ ਕਵਰ ਬਹੁਤ ਵਧੀਆ ਲੱਗੇ ਇਹਨੂੰ। ਤੇ ਲੱਗੀ ਵੱਜੀ ਪੇਂਟ ਦੀ ਤੁਹਾਨੂੰ ਪਤਾ ਆਪਣੀ ਹਰ ਗੱਡੀ ਦੀ ਗਾਰੰਟੀ ਹੈ।
ਇਹਦਾ ਕੀ ਰੇਟ ਆ ਜੀ?
ਇਹਦਾ ਰੇਟ ਹੈਗਾ ਜੀ, ਇਹਦਾ ਫਿਕਸ ਵਾਂਗੂ ਹੀ ਦਵਾਂਗੇ ਸਾਢੇ ਕੁ ਚਾਰ ਲੱਖ ਰੁਪਈਆ, ਪਰ ਟੈਂਕੀ ਇਹਦੀ ਵੀ ਤੁਹਾਡੇ ਕਹਿਣ ਤੇ ਫੁੱਲ ਕਰਾ ਕੇ ਦਵਾਂਗੇ।
ਟੈਂਕੀ ਫੁੱਲ ਕਰਾ ਕੇ ਦੇਣਗੇ ਤੇ ਨਾਮ ਵੀ ਬਾਈ ਹੁਣੀ ਗੱਡੀਆਂ ਕਰਾ ਕੇ ਦਿੰਦੇ ਆ।
ਹਾਂਜੀ,
ਟੈਂਕੀ ਵੀ ਫੁੱਲ ਦੇਣਗੇ ਤੇ ਨਾਮ ਵੀ ਵਿੱਚੇ ਕਰਾ ਕੇ ਦੇਣਗੇ।
ਨਾ ਵੀ ਵਿੱਚੇ ਕਰਵਾ ਦਾਂਗੇ। ਹੋਰ ਦੱਸੋ।
ਆਹ ਅੱਗੇ ਆ ਗਈ ਜੀ ਆਲਟੋ, ਛੋਟੇ ਬਜਟ ਦੀ ਗੱਡੀ। ਇਹ ਗੱਡੀ ਦੀ ਬਹੁਤ ਮੰਗ ਆ। ਇਹ ਕਿਹੜਾ ਮਾਡਲ ਆ, ਕੀ ਇਹਦਾ?
ਇਹ ਦੋ ਹਜ਼ਾਰ ਤੇਰਾਂ ਜੀ, ਸੈਕੰਡ ਓਨਰ, ਇਹ ਆਪਣੇ ਕੋਰਟ ਦੀ ਗੱਡੀ ਇੱਥੋਂ ਹੀ ਲਈ ਸੀ ਤੇ ਦਾਜ ਚ ਆਈ ਸੀ ਮੁੰਡੇ ਨੂੰ।
ਠੀਕ ਠੀਕ ਆ।
ਤੇ ਟਾਇਰ ਇਹਦੇ ਬਿਲਕੁਲ ਨਵੇਂ ਆ, ਬ੍ਰਾਂਡ ਨਿਊ ਹੈ, ਸ਼ੀਟ ਕਵਰ ਨਵੇਂ ਆ, ਲੱਗੀ ਵੱਜੀ ਇਹਦੀ ਵੀ ਗਾਰੰਟੀ ਹੈ।
ਇਹ ਊਂ ਹੀ ਨਵੀਂ ਗੱਡੀ ਦੱਸੀ ਜਾਂਦੀ ਹੈ, ਨਵੀਂ ਪਈ ਆ ਗੱਡੀ।
ਹਾਂਜੀ,
ਇਹਦਾ ਭਾਜੀ ਕੀ ਰੇਟ ਆ ਜੀ ਇਹਦਾ?
ਇਹਦਾ ਆਪਾਂ ਦੋ ਲੱਖ ਦਸ ਕੁ ਹਜ਼ਾਰ ਰੁਪਇਆ ਡਿਮਾਂਡ ਕਹਿ ਲਓ, ਦੇਣੀ ਕਹਿ ਲਓ, ਜੋ ਵੀ ਇਹ ਮੰਗਦੇ ਹੁੰਦਾ ਆਪਾਂ, ਬਾਕੀ ਵਾਧਾ ਘਾਟਾ ਕਰ ਲਾਂਗੇ।
ਠੀਕ ਆ। ਨਹੀਂ, ਇੰਟੀਰੀਅਰ ਵਗੈਰਾ ਦੇ ਵੀ ਨਵੀਂ ਪਈ ਆ ਗੱਡੀ ਇਹ।
ਹਾਂ, ਵਿੱਚੋਂ ਵੀ ਗੱਡੀ ਬਹੁਤ ਸੋਹਣੀ ਹੈ।
ਠੀਕ ਆ। ਇਹਦੀ ਵੀ ਟੈਂਕੀ ਫੁੱਲ ਤੇ ਨਾਮ ਆਪਾਂ ਇਹ ਵੀ ਕਰਾ ਕੇ ਦੇਣੀ ਹੈ, ਹਨਾ?
ਹਾਂ, ਟੈਂਕੀ ਫੁੱਲ ਇਹਦੀ ਵੀ।
ਉਹ ਇੱਕ ਮਗਰ ਆ ਗਈ ਜੀ ਆਲਟੋ ਕਾਲੇ ਰੰਗ ਦੀ, ਇਹ ਕਿਵੇਂ ਆ ਜੀ ਇਹ?
ਇਹ ਸੀ ਐਨ ਜੀ ਮਾਡਲ ਹੈ ਜੀ, ਗਿਆਰਾਂ ਮਾਡਲ ਹੈ। ਇਹ ਅਜੇ ਲੈ ਕੇ ਆਂਦੀ, ਸੀ ਐਨ ਜੀ ਸਸਤੀ ਬੜੀ ਪੈਂਦੀ, ਤੁਹਾਨੂੰ ਪਤਾ ਪੈਂਤੀ ਚਾਲੀ ਦੀ ਐਵਰੇਜ ਹੈ।
ਹਾਂ,
ਇਹ ਮੈਂ ਹੀ ਚਲਾਉਣਾ ਪਿਆ ਨਾ, ਇਹ ਤਾਂ ਲਿਬੜੀ ਲੁਬੜੀ ਪਈ।
ਇਹਦੇ ਨੰਬਰ ਨੰਬਰ ਵਗੈਰਾ ਤਾਂ ਲਾ ਕੇ ਦੇਣਾ ਆਪਾਂ ਕਿ ਇਦਾਂ ਹੀ ਦੇ ਦੇਣੇ ਆ?
ਨੰਬਰ ਵਿੱਚੇ ਲਾ ਕੇ ਦਵਾਂਗੇ, ਵਿੱਚੇ ਨਾ ਕਰਵਾ ਕੇ ਦਵਾਂਗੇ।
ਠੀਕ ਆ। ਟੈਂਕੀ ਤਾਂ ਫੁੱਲ ਮਿਲਣੀ ਮਿਲਣੀ ਆ।
ਹਾਂਜੀ ਹਾਂ, ਟੈਂਕੀ ਫੁੱਲ ਮਿਲਣੀ। ਹੁਣ ਇਹ ਇਹ ਤੁਸੀਂ ਹਿਸਾਬ ਲਾ ਲਓ ਕਿ ਸੀ ਐਨ ਜੀ ਵਾਲੀ ਲੈਣੀ ਕਿ ਦੂਜੀ ਲੈਣੀ, ਇਹ ਨਾ ਤੁਸੀਂ ਦੋਵੇਂ ਕਹਿ ਦਿਓ, ਇੱਕ ਲੈ ਲਿਓ, ਜਿਹੜੀ ਮਰਜ਼ੀ ਲੈ ਲਿਓ।
ਤੇ ਇਹਦਾ ਕੀ ਰੇਟ ਆ ਜੀ?
ਇਹਦਾ ਰੇਟ ਹੈਗਾ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਵਿੱਚੇ ਨੰਬਰ ਲਾ ਕੇ ਦਵਾਂਗੇ, ਪੀਬੀ ਕਰਵਾ ਕੇ ਦਵਾਂਗੇ ਜੀ।
ਠੀਕ ਆ ਜੀ। ਚਲੋ ਬਾਈ ਹੁਣਾਂ ਨੇ ਗੱਡੀਆਂ ਦਿਖਾਤੀਆਂ ਆਪਾਂ ਨੂੰ ਸਾਰੀਆਂ, ਆਪਾਂ ਦੇਖ ਹੀ ਲਈਆਂ ਬਾਈ ਹੁਣਾਂ ਕੋਲ ਜਿਹੜੀਆਂ ਕਾਰਾਂ ਖੜੀਆਂ, ਬਿਲਕੁਲ ਜੈਨੂਅਨ ਕਾਰਾਂ ਏ ਸਾਰੀਆਂ, ਨਵੀਆਂ ਵਰਗੀ ਕੰਡੀਸ਼ਨ ਆ ਗੱਡੀਆਂ ਦੀ, ਟੈਂਕੀਆਂ ਫੁੱਲ ਮਿਲਣਗੀਆਂ, ਨਾ ਕਰਾ ਕੇ ਦੇਣਗੇ ਬਾਈ ਹੁਣੀ ਗੱਡੀ, ਉਹ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਉਣਾ, ਭਾਵੇਂ ਬੱਸ ਤੇ ਆ ਜਾ ਜੇ, ਇਕੱਲਾ ਕਿਰਾਇਆ ਲੈ ਕੇ, ਨਾਲ ਟੈਂਕੀ ਇੱਧਰੋਂ ਫੁੱਲ ਮਿਲਣੀ ਆ। ਤੇ ਬਾਕੀ ਆਪਾਂ ਵੀਰੇ ਹੁਣਾਂ ਦਾ ਨੰਬਰ ਉੱਪਰ ਚਲਾ ਦੇਣਾ ਏ ਵੀਡੀਓ ਤੇ, ਤੁਸੀਂ ਵੀਰੇ ਹੁਣਾਂ ਦੇ ਨਾਲ ਕੰਟੈਕਟ।
ਲੋਨ ਦੀ ਵੀ ਲੋਨ ਦੀ ਵੀ ਆਪਣੀ ਫੈਸਿਲਿਟੀ ਹੈਗੀ, ਲੋਨ ਵੀ ਆਪਾਂ ਕਰਵਾ ਕੇ ਦਵਾਂਗੇ, ਜਿਹੜੀ ਮਰਜ਼ੀ ਕਰਵਾ ਦਿਓ।
ਲਓ, ਲੋਨ ਵੀ ਬਾਈ ਹੁਣੀ ਕਰਾ ਕੇ ਦੇਣਗੇ। ਬਸ ਤੁਹਾਡਾ
ਬੰਦਾ ਨਾ ਨਾ ਕਰੇ, ਲੋਨ ਪਾ ਕੇ ਦਵਾਂਗੇ।
ਬਾ ਸਿਬਲ ਸਕੋਰ ਬਸ ਤੁਹਾਡਾ ਵਧੀਆ ਹੋਣਾ ਚਾਹੀਦਾ, ਪ੍ਰੋਫਾਈਲ ਤੁਹਾਡੀ ਵਧੀਆ ਹੋਣੀ ਚਾਹੀਦੀ ਆ।
ਹਾਂ, ਉਹ ਵੀ ਚਲਾ ਦਾਂਗੇ, ਬੰਦਾ ਨਾ ਨਾ ਕਰੇ, ਲੋਨ ਕਰਕੇ ਦਵਾਂਗੇ।
<laughs> ਚਲੋ ਜੀ, ਪ੍ਰੋਫਾਈਲ ਵੀ ਭਾਵੇਂ ਨਾ ਸਹੀ ਹੋਵੇ ਤਾਂ ਵੀ ਚੱਲ ਜੂਗੀ।
ਹਾਂ, ਲੋਨ ਕਰਵਾ ਕੇ ਦਵਾਂਗੇ।
ਠੀਕ ਆ ਜੀ, ਚਲੋ ਠੀਕ ਹੈ ਬਾਈ ਜੀ।